ਬਜ਼ੁਰਗ ਜੋ ਸਾਨੂੰ ਬਖਸ਼ੇ ਦਾਤਾ, ਤੇਰੇ ਸ਼ੁਕਰਾਨੇ ਨੇ। ਦਾਦਾ ਦਾਦੀ, ਨਾਨਾ ਨਾਨੀ ਸਾਡੇ ਅਨਮੋਲ ਖਜ਼ਾਨੇ ਨੇ। ਪ੍ਰੇਮ ਭਾਵ ਨਾਲ ਪਰਿਵਾਰ ਨੂੰ ਬੰਨ੍ਹ ਕੇ ਆਪਣੇ ਅਨੁਭਵ ਸਾਨੂੰ ਸਿਖਾਉਂਦੇ ਨੇ। ਸੁਲਝਾ ਕੇ ਇਹ ਪਰਿਵਾਰਿਕ ਮਸਲੇ ਸੰਯੁਕਤ ਪਰਿਵਾਰ ਦੀ ਸ਼ਾਨ ਵਧਾਉਂਦੇ ਨੇ। ਭਾਗਾਂ ਵਾਲੇ ਹੁੰਦੇ ਉਹ ਬੱਚੇ, ਦੁਲਾਰ ਜੋ ਇਹਨਾਂ ਤੋਂ ਪਾਉਂਦੇ ਨੇ। ਲੈ ਕੇ ਜ਼ਿੰਦਗੀ ਜਿਉਣ ਦਾ ਬਲ ਟੱਬਰ ਖੁਸ਼ੀ ਨਾਲ ਚਲਾਉਂਦੇ ਨੇ। ਸਾਡੇ ਲਈ ਇਹ ਬੁੱਲੇ ਨੇ ਠੰਡੀ ਹਵਾ ਦੇ, ਇਹਨਾਂ ਸਦਕੇ ਬਲਦੇ ਘਰਾਂ ਦੇ ਚੁੱਲ੍ਹੇ ਨੇ। ਲੈ ਕੇ ਖਾਦ ਪਾਣੀ ਇਹਨਾਂ ਤੋਂ ਪਰਿਵਾਰ ਦੇ ਸੋਹਣੇ ਬੂਟੇ ਫੁੱਲੇ ਨੇ। ਆਓ ਰਲ ਕੇ ਪ੍ਰਣੇ ਕਰੀਏ, ਨਾ ਨਿਰਾਦਰ ਕਦੇ ਬਜ਼ੁਰਗਾਂ ਦਾ ਜਰੀਏ। ਇਸ ਬੋਹੜ ਦੀ ਕਰੀਏ ਸਦਾ ਦੇਖਭਾਲ, ਸਦਾ ਰਹੀਏ ਇਹਨਾਂ ਦੇ ਨਾਲ। ਨਾਲ ਇਹਨਾਂ ਦੇ ਸਮਾਂ ਬਿਤਾ ਕੇ ਦਿਓ ਇਹਨਾਂ ਨੂੰ ਪਿਆਰ ਸਤਿਕਾਰ। ਲੈ ਕੇ ਆਸ਼ੀਰਵਾਦ ਇਹਨਾਂ ਤੋਂ ਪਾਓ ਇਹਨਾਂ ਦਾ ਕੀਮਤੀ ਉਪਹਾਰ। ਕਰ ਇਹਨਾਂ ਦੀ ਸੇਵਾ ਬਿਰਧ ਆਸ਼ਰਮ ਦਿਓ ਵਿਸਾਰ। ਸਾਂਭ ਕੇ ਇਹ ਕੀਮਤੀ ਖਜ਼ਾਨਾ ਉੱਚੇ ਸੁੱਚੇ ਬਣਾਓ ਕਿਰਦਾਰ। ਸਾਂਭ ਕੇ ਇਹ ਕੀਮਤੀ ਖਜ਼ਾਨਾ ਉੱਚੇ ਸੁੱਚੇ ਬਣਾਓ ਕਿਰਦਾਰ।